ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤੀਆਂ ਦੇਵੇ, ਖੁਸ਼ੀਆਂ ਖੇੜੇ ਦੇਵੇ, ਸਰਬੱਤ ਦਾ ਕਰੇ ਭਲਾ ਕਰੇ ਵਾਹਿਗੁਰੂ। ਅੱਜ ਮੈਂ ਜਿਹੜਾ ਤੁਹਾਨੂੰ ਗੀਤ ਸੁਣਾਉਣ ਲੱਗੀ ਹਾਂ, ਇਹ ਇੱਕ ਗਿੱਧੇ ਦਾ ਤਮਾਸ਼ਾ ਹੈ, ਨਵਾਂ ਹੀ ਤਮਾਸ਼ਾ। ਮੈਨੂੰ ਪੱਕਾ ਹੀ ਯਕੀਨ ਆ ਤੁਸੀਂ ਕਦੇ ਨਹੀਂ ਕਿਸੇ ਨੇ ਸੁਣਿਆ ਹੋਣਾ ਇਹ। ਅੱਜ ਤੁਹਾਨੂੰ ਫਸਟ ਟਾਈਮ ਮੈਂ ਹੀ ਸੁਣਾ ਰਹੀ ਹਾਂ, ਪਹਿਲੀ ਵਾਰੀ। ਸੁਣਿਓ, ਆਨੰਦ ਮਾਣਿਓ। ਮੈਨੂੰ ਆਸ ਆ ਤੁਹਾਨੂੰ ਪਸੰਦ ਆਊਗਾ। ਸ਼ੇਅਰ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਤੇ ਇਹ ਜਿਹੜੇ ਤਮਾਸ਼ੇ ਨੇ ਨਾ, ਇਹ ਵੀ ਹੁਣ ਆਮ ਲੋਕਾਂ ਨੂੰ ਆਉਂਦੇ ਨਹੀਂ ਹਨ ਅੱਜ ਕੱਲ੍ਹ ਦਿਆਂ ਨੂੰ ਜ਼ਿਆਦੇ। ਤੁਸੀਂ ਇਹਨਾਂ ਨੂੰ ਲਿਖ ਕੇ ਰੱਖਿਆ ਕਰੋ, ਜਦੋਂ ਵਿਆਹ ਹੋਵੇ, ਕੋਈ ਖੁਸ਼ੀ ਦਾ ਮੌਕਾ, ਉੱਥੇ ਪਾਇਆ ਕਰੋ, ਕਰਿਆ ਕਰੋ ਇਹ ਤਮਾਸ਼ੇ, ਸਗੋਂ ਵਿਰਸੇ ਨੂੰ ਤਾਂ ਹੀ ਆਪਾਂ ਅੱਗੇ ਤੱਕ ਲੈ ਕੇ ਜਾਵਾਂਗੇ। ਗਾਹਾਂ ਵਾਲੇ ਬੱਚੇ ਤਾਂ ਨਹੀਂ, ਸਾਰਾ ਕੁਛ ਹੀ ਭੁੱਲ ਜਾਣਗੇ ਇਹ, ਜਿਹੜੀ ਨਵੀਂ ਜਨਰੇਸ਼ਨ ਆਉਣੀ ਹੈ। ਸੋ ਮਾਣੋ ਆਨੰਦ ਪਿਆਰੇ ਜੇ ਤਮਾਸ਼ੇ ਦਾ। ਕੁੜੀ ਇੱਕ ਵਿਚਾਲੇ ਚੁੰਨੀ ਨੂੰ, ਤੁਹਾਨੂੰ ਪਤਾ ਹੀ ਆ ਵੀ ਕਿਵੇਂ ਹੁੰਦਾ ਚੁੰਨੀ ਦਾ, ਐ ਸਿਰ 'ਤੇ ਚੁੰਨੀ ਲਪੇਟ ਕੇ ਪੱਗ ਜਿਹੀ ਬਣਾ ਲੈਂਦੀ ਹੈ ਅਤੇ ਦੂਜੀ ਕੁੜੀ ਫਿਰ ਉਹਨੂੰ ਕਹਿੰਦੀ ਹੈ, ਜਿਹੜਾ ਆਲੇ ਦੁਆਲੇ ਘੇਰਾ ਘੱਤੀ ਖੜ੍ਹੀਆਂ ਹੁੰਦੀਆਂ ਨੇ, ਗਿੱਧਾ ਪਾਉਂਦੀਆਂ ਨੇ, ਉਹਨਾਂ ਨੂੰ ਫਿਰ ਜਿਹੜਾ ਕੁਛ ਕਹਿਣਾ ਹੁੰਦਾ ਉਹ ਦੱਸਦੀ ਹੈ ਵੀ ਤੁਸੀਂ ਐਂ ਬੋਲਣਾ। ਹੁਣ ਮੈਂ ਭਾਈ ਤੁਹਾਨੂੰ ਇਕੱਲੀ ਓ ਸੁਣਾਉਂਗੀ, ਹੁਣ ਮੈਂ ਇਕੱਲੀ ਹੀ ਬੋਲੂੰਗੀ, ਵਿੱਚ ਸਾਹ ਸੂਹ ਵੀ ਚੜ੍ਹ ਜਾਂਦਾ ਕਈ ਵਾਰੀ, ਕਿਉਂਕਿ ਜਾਂ ਬਹੁਤੀਆਂ 'ਚ ਤਾਂ ਸਾਹ ਲਿਆ ਜਾਂਦਾ, ਇਕੱਲੇ ਬੰਦੇ ਨੇ ਕਰਨਾ ਹੋਵੇ ਨਾ, ਉਹਨੂੰ ਗਾਉਣਾ ਬਹੁਤ ਔਖਾ ਹੈ। ਸੋ ਮਾਣੋ ਆਨੰਦ ਫਿਰ ਪਿਆਰੇ ਜਿਹੇ ਤਮਾਸ਼ੇ ਦਾ। ਇੱਕ ਇਹਦੇ 'ਚ ਮੈਂ ਤੁਹਾਨੂੰ ਦੱਸਦਾ ਮਾੜਾ ਜਿਹਾ ਵੀ ਕੁੜੀ, ਮੁੰਡਾ ਬਹੁਤ ਸੋਹਣਾ ਹੁੰਦਾ, ਉਹਦੇ ਘਰ ਦੇ ਕੁੜੀ ਦੇ ਜਦੋਂ ਮੁੰਡੇ ਨੂੰ ਦੇਖਦੇ ਨੇ, ਵਧੀਆ ਪੱਗ ਬੰਨ੍ਹੀ ਹੁੰਦੀ ਆ, ਵੀ ਪੜ੍ਹਿਆ ਲਿਖਿਆ ਮੁੰਡਾ, ਪਰ ਉਹਦੇ ਘਰੇ ਹੁੰਦਾ ਕੁਛ ਵੀ ਨਹੀਂ। ਫਿਰ ਉਹ ਕੁੜੀ ਉਹਨੂੰ ਜਾ ਕੇ ਨਹੋਰੇ ਮਾਰਦੀ ਆ, ਕਹਿੰਦੀ ਤੇਰੀ ਟੂਟੀ ਵਾਲੀ ਪੱਗ 'ਤੇ ਡੁੱਲ ਪਏ ਡੁੱਲ ਗਏ ਮੇਰੇ ਘਰ ਦੇ, ਕਹਿੰਦੀ ਤੇਰੇ ਘਰੇ ਤਾਂ ਨਾ ਆਏ ਨਾ ਆਏ, ਕਹਿੰਦੀ ਮੈਂ ਕੁੱਤੇ ਭਕਾਈ ਕਰਦੀ ਫਿਰਦੀ ਹਾਂ। ਉਹ ਕੀ ਕਰਦੀ ਹੈ, ਹੁਣ ਤੁਸੀਂ ਗੀਤ ਰਾਹੀਂ ਸੁਣਿਓ। ਮਾਪੇ ਡੁੱਲ ਗਏ ਹਾਣੀਆਂ ਮੇਰੇ ਟੂਟੀ ਵਾਲੀ ਪੱਗ ਦੇਖ ਕੇ, ਮਾਪੇ ਡੁੱਲ ਗਏ ਹਾਣੀਆਂ ਮੇਰੇ ਟੂਟੀ ਵਾਲੀ ਪੱਗ ਦੇਖ ਕੇ, ਮਾਪੇ ਡੁੱਲ ਗਏ ਹਾਣੀਆਂ ਮੇਰੇ ਟੂਟੀ ਵਾਲੀ ਪੱਗ ਦੇਖ ਕੇ। ਨਾ ਤੇਰੇ ਘਰ ਬਾਲਣ ਗੋਹਾ, ਨਾ ਤੇਰੇ ਘਰ ਬਾਲਣ ਗੋਹਾ, ਵੇ ਮੈਂ ਮਾਰਦੀ ਖੇਤਾਂ ਦੇ ਵਿੱਚ ਗੇੜੇ, ਟੂਟੀ ਵਾਲੀ ਪੱਗ ਦੇਖ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ ਟੂਟੀ ਵਾਲੀ ਪੱਗ ਦੇਖ ਕੇ, ਮਾਪੇ ਡੁੱਲ ਗਏ ਹਾਣੀਆਂ ਮੇਰੇ ਟੂਟੀ ਵਾਲੀ ਪੱਗ ਦੇਖ ਕੇ।
ਨਾ ਤੇਰੇ ਘਰ ਆਟਾ ਕੋਟਾ, ਨਾ ਤੇਰੇ ਘਰ ਆਟਾ ਕੋਟਾ, ਵੇ ਮੈਂ ਮਾਰਦੀ ਮਸ਼ੀਨ ਉੱਤੇ ਗੇੜੇ, ਟੂਟੀ ਵਾਲੀ ਪੱਗ ਦੇਖ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ। ਟੂਟੀ ਵਾਲੀ ਪੱਗ ਦੇਖ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ, ਟੂਟੀ ਵਾਲੀ ਪੱਗ ਦੇਖ ਕੇ। ਨਾ ਤੇਰੇ ਘਰ ਮੱਝੀਆਂ ਗਾਈਆਂ, ਨਾ ਤੇਰੇ ਘਰ ਮੱਝੀਆਂ ਗਾਈਆਂ, ਦੁੱਧ ਲੈਣ ਨੂੰ ਹੱਟਾਂ ਤੇ ਮਾਰਾਂ ਗੇੜੇ, ਟੂਟੀ ਵਾਲੀ ਪੱਗ ਦੇਖ ਕੇ। ਦੁੱਧ ਲੈਣ ਨੂੰ ਹੱਟਾਂ ਤੇ ਮਾਰਾਂ ਗੇੜੇ, ਟੂਟੀ ਵਾਲੀ ਪੱਗ ਦੇਖ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ। ਟੂਟੀ ਵਾਲੀ ਪੱਗ ਦੇਖ ਕੇ ਮਾਪੇ ਡੁੱਲ ਗਏ ਹਾਣੀਆਂ ਮੇਰੇ, ਟੂਟੀ ਵਾਲੀ ਪੱਗ ਦੇਖ ਕੇ। ਡੋ ਮੰਜੇ ਤੇ ਪਿਆ ਖੇਸ ਕੁੜੇ, ਮੰਜੇ ਤੇ ਪਿਆ ਖੇਸ ਕੁੜੇ, ਮੂਰਾ ਨੀ ਮੂਰਾ ਪੈ ਗਿਆ ਪੇਸ਼ ਕੁੜੇ, ਮੂਰਾ ਨੀ ਮੂਰਾ ਪੈ ਗਿਆ ਪੇਸ਼ ਕੁੜੇ, ਮੂਰਾ ਨੀ ਮੂਰਾ ਪੈ ਗਿਆ ਪੇਸ਼ ਕੁੜੇ, ਮੂਰਾ ਨੀ। ਡੋਈ ਡੋਈ ਕੁੜੀਓ, ਮੂਰਾ ਮਾਰ ਗਿਆ ਬੁੜੀ ਨੂੰ ਲੈ ਗਿਆ ਕੋਈ ਕੁੜੀਓ, ਮੂਰਾ ਮਾਰ ਗਿਆ ਬੁੜੀ ਨੂੰ ਲੈ ਗਿਆ ਕੋਈ ਕੁੜੀਓ, ਮੂਰਾ ਮਾਰ ਗਿਆ ਬੁੜੀ ਨੂੰ ਲੈ ਗਿਆ ਕੋਈ ਕੁੜੀਓ। ਡੋਈ ਕੁੜੀਓ, ਬੁੜੀ ਮੁੜ ਕੇ ਸੁਹਾਗਣ ਹੋਈ ਕੁੜੀਓ, ਬੁੜੀ ਮੁੜ ਕੇ ਸੁਹਾਗਣ ਹੋਈ ਕੁੜੀਓ, ਬੁੜੀ ਮੁੜ ਕੇ ਸੁਹਾਗਣ ਹੋਈ ਕੁੜੀਓ। ਜਿੱਥੇ ਬਾਬਾ ਨਾਵੇ ਧੋਵੇ ਉੱਥੇ ਖਿੜਿਆ ਬੂਰ, ਬਾਬਾ ਅੰਬੋ ਨੂੰ ਅੰਬੋ ਨੂੰ ਨਾ ਘੂਰ, ਬਾਬਾ ਅੰਬੋ ਨੂੰ ਅੰਬੋ ਨੂੰ ਨਾ ਘੂਰ, ਬਾਬਾ ਅੰਬੋ ਨੂੰ ਅੰਬੋ ਨੂੰ ਨਾ ਘੂਰ, ਬਾਬਾ ਅੰਬੋ ਨੂੰ।